ਜਿਸ ਟੀਚਰ ਨਰਿੰਦਰਦੀਪ ਸਿੰਘ ਦੇ ਪਰਿਵਾਰ ਨੇ ਦੋਸ਼ ਲਾਏ ਨੇ ਕਿ ਉਹਨਾਂ ਦੇ ਨਰਿੰਦਰਦੀਪ ਨੂੰ ਪੁਲਿਸ ਨੇ ਕਰੰਟ ਲਾ ਲਾ ਕੇ ਮਾਰਿਆ, ਤਸ਼ੱਦਦ ਕਰਕੇ ਮਾਰਿਆ, ਤੇ ਹੁਣ ਉਹਦੀ ਪੋਸਟਮਾਰਟਮ ਡਾਕਟਰੀ ਰਿਪੋਰਟ ਆ ਚੁੱਕੀ ਹੈ ਔਰ ਸਾਡੇ ਨਾਲ ਉਹਨਾਂ ਦੇ ਧਰਮ ਪਤਨੀ ਮੌਜੂਦ ਨੇ। ਭੈਣ ਜੀ, ਪੋਸਟਮਾਰਟਮ ਰਿਪੋਰਟ ਜਿਹੜੀ ਆ ਉਹ ਆ ਚੁੱਕੀ ਹੈ, ਕੀ ਕਹਿੰਦੀ ਹੈ ਪੋਸਟਮਾਰਟਮ ਰਿਪੋਰਟ?
ਦੇਖੋ ਜੀ, ਜੋ ਵਰਬਲੀ ਅਸੀਂ ਪਹਿਲਾਂ ਦੱਸ ਚੁੱਕੇ ਹਾਂ, ਪਹਿਲਾਂ ਵੀ ਵੀਡੀਓ 'ਚ ਆ ਚੁੱਕੇ ਹਾਂ ਕਿ ਕਰੰਟ ਨਾਲ ਮੌਤ ਹੋਈ ਹੈ, ਐਸ ਪਰ ਦਾ ਡਾਕਟਰਸ, ਜੋ ਸਾਨੂੰ ਕਮਿਊਨੀਕੇਟ ਹੋਇਆ ਸੀ ਸਾਰਿਆਂ 'ਚ ਇਹੀ ਸੀ ਵੀ, ਪਰ ਇਹ ਸੀਗਾ ਕਿ ਦੋ ਚਾਰ ਕਰੰਟ ਮਾਰੇ ਹੋਣੇ ਵੀ ਸਹਿਨ ਨਹੀਂ ਕਰ ਸਕਿਆ ਸਰੀਰ। ਪਰ ਮੇਰੇ ਕੋਲ ਰਿਪੋਰਟ ਹੈ ਆ, ਤੁਹਾਡੇ ਸਾਹਮਣੇ ਰਿਪੋਰਟ ਮੈਂ ਸ਼ੇਅਰ ਕਰ ਰਹੀ ਹਾਂ, ਪਲੀਜ਼ ਤੁਸੀਂ ਜ਼ੂਮ ਕਰਕੇ ਦਿਖਾ ਦਿਓ ਸਾਡੀ ਸਾਰੀ ਆਡੀਅੰਸ ਨੂੰ।
ਇਹ ਪੋਸਟਮਾਰਟਮ ਰਿਪੋਰਟ ਹੈ ਜੀ?
ਬਿਲਕੁਲ ਜੀ।
ਅੱਛਾ ਜੀ, ਕਿਹੜੇ ਹਸਪਤਾਲ ਦੀ ਰਿਪੋਰਟ ਹੈ ਜੀ?
ਏਮਸ।
ਏਮਸ ਬਠਿੰਡਾ ਦੀ?
ਏਮਸ ਬਠਿੰਡਾ ਦੀ ਰਿਪੋਰਟ ਹੈ।
ਤੇ ਕੀ ਰਿਪੋਰਟ ਦੇ ਵਿੱਚ ਕੀ ਆਇਆ ਜੀ, ਕੀ ਸ਼ੋ ਹੁੰਦਾ?
ਮੇਨ ਕਾਜ਼ ਆਫ ਡੈਥ ਹੈਗਾ ਇਲੈਕਟ੍ਰਿਸਿਟੀ ਸ਼ੌਕ। ਸ਼ੌਕ ਲੱਗਿਆ, ਉਹਦੇ ਕਰਕੇ ਹਾਰਟ ਸਟਾਪ ਹੋ ਗਿਆ। ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀ ਵਾਰ ਕਰੰਟ ਮਾਰਿਆ। ਬਾਡੀ ਦਾ ਕੋਈ ਅੰਗ ਨਹੀਂ ਜਿੱਥੇ ਕਰੰਟ ਨਾ ਮਾਰਿਆ ਹੋਵੇ। ਸਿਰ ਤੋਂ ਲੈ ਕੇ ਪੈਰ ਤੱਕ ਕੋਈ ਇਹੋ ਜਿਹੀ ਥਾਂ ਨਹੀਂ ਜਿੱਥੇ ਕਰੰਟ ਨਾ ਵੱਜਿਆ ਹੋਵੇ। ਸਾਡੇ ਕੋਲ ਡਾਇਗਰਾਮੈਟਿਕ ਰਿਪੋਰਟ ਵੀ ਹੈ। ਕੁਝ ਚੀਜ਼ਾਂ ਮੈਂ ਆਪਣੇ ਦਰਸ਼ਕਾਂ ਨੂੰ ਨਹੀਂ ਦਿਖਾ ਸਕਦੀ, ਤੁਹਾਨੂੰ ਦਿਖਾ ਦਿੰਨੀ ਹਾਂ, ਤੁਸੀਂ ਦੱਸ ਦਿਓ। ਜਿੰਨੇ ਟਾਈਮ ਕਰੰਟ ਵੱਜੇ ਆ, ਅੱਖਾਂ 'ਚ 13 ਵਾਰ, ਪ੍ਰਾਈਵੇਟ ਆਰਗਨਸ 'ਚ 13 ਵਾਰ, ਲੱਤ 'ਚ 5 ਵਾਰ, ਰਾਈਟ ਤੇ 14 ਵਾਰ, ਸਿਰ ਦੇ ਉੱਪਰ 17 ਵਾਰ।
ਜੀ, ਮਤਲਬ ਇੰਨੀ ਵਾਰ ਕਰੰਟ ਲਾਇਆ ਜੀ?
ਜੀ ਹਾਂ, ਰਿਪੋਰਟ ਹੈ ਜੀ, ਬਿਲਕੁਲ ਰਿਪੋਰਟ ਹੈ, ਡਾਇਗਰਾਮ ਬਣਿਆ ਹੋਇਆ ਦੇਖੋ। ਮਤਲਬ ਸਰੀਰ ਦਾ ਕੋਈ ਅੰਗ ਨਹੀਂ ਜਿੱਥੇ ਕਰੰਟ ਨਾਲ ਅਟੈਕ ਨਾ ਹੋਇਆ ਹੋਵੇ। ਪਤਾ ਨਹੀਂ ਉਹਨਾਂ ਨੇ ਕਿਵੇਂ ਬਰਦਾਸ਼ਤ ਕੀਤਾ ਹੋਣਾ। ਸੋਚ ਕੇ ਵੀ ਖੌਫ ਆਉਂਦਾ, ਡਰ ਆਉਂਦਾ ਵੀ ਇੱਕ ਬੰਦਾ, ਇੱਕ ਕਰੰਟ ਵੀ ਲੱਗ ਜਾਂਦਾ ਨਾ ਸਾਨੂੰ ਘਰੇ, ਸਾਡੀ ਰੂਹ ਕੰਬ ਜਾਂਦੀ ਹੈ। ਸੋਚੋ ਉਹਨਾਂ ਨੂੰ ਕਿਸ ਕਦਰ ਕਿੰਨਾ ਟੌਰਚਰ ਕੀਤਾ ਹੋਣਾ, ਕਿੱਥੇ ਕਿੱਥੇ ਕਰੰਟ ਦਿੱਤਾ ਹੋਣਾ, ਕੀ ਕੁਛ ਨਹੀਂ ਕਿਹਾ ਹੋਣਾ, ਕਿੰਨਾ ਟੋਲਰੇਟ ਕੀਤਾ ਹੋਣਾ।
ਜੀ, ਪਰ ਪੁਲਿਸ ਤਾਂ ਪਿਛਲੇ ਦਿਨਾਂ ਤੋਂ ਇਹੀ ਕਹਿ ਰਹੀ ਹੈ ਕਿ ਨਹੀਂ ਜੀ, ਇਹਦੀ ਅਜੇ ਇਨਕੁਆਰੀ ਹੋਏਗੀ, ਇਹ ਐਕਸੀਡੈਂਟ ਕੇਸ ਹੈ।
ਐਕਸੀਡੈਂਟ ਕੀ ਹੈ? ਐਕਸੀਡੈਂਟ 'ਚ ਕਰੰਟ ਵੱਜਦਾ ਜੀ? ਐਕਸੀਡੈਂਟ, ਤੁਸੀਂ ਕਾਰ ਦੀ ਫੋਟੋ ਪਹਿਲਾਂ ਵੀ ਤੁਹਾਡੇ ਕੋਲ I think videos ਰਾਹੀਂ, ਹਾਂ, ਮੈਂ ਤੁਹਾਨੂੰ ਫੋਟੋ ਦੂੰਗੀ, ਤੁਸੀਂ ਪਲੀਜ਼ ਅਟੈਚ ਕਰ ਦਿਓ ਕਾਰ ਦੀ ਫੋਟੋ। ਕਾਰ ਦੇ ਵਿੱਚ ਸਿੰਪਲ ਇੱਕ ਛੋਟਾ ਜਿਹਾ ਹੋਲ ਹੈ ਜਿਹਦੇ ਤੱਕ ਨਰਿੰਦਰ ਜੀ ਦਾ ਸਿਰ ਵੀ ਨਹੀਂ ਪਹੁੰਚਦਾ। ਤੇ ਇੱਕ ਸਰਦਾਰ ਬੰਦੇ ਨੇ ਹਮੇਸ਼ਾ ਪੱਗ ਬੰਨੀ ਹੁੰਦੀ ਹੈ, ਉਹਨਾਂ ਦਾ ਸਿਰ ਕਦੇ ਵੀ ਨਹੀਂ ਡੈਮੇਜ ਹੁੰਦਾ। ਤੁਸੀਂ ਮੇਰੀ ਗੱਲ ਨਾਲ ਮੰਨੋਗੇ, ਜਦੋਂ ਪੱਗ ਬੰਨੀ ਵੀ ਹੈ, ਸਿਰ ਕਦੇ ਡੈਮੇਜ ਨਹੀਂ ਹੁੰਦਾ, ਸਿਰ ਦੀ ਚੋਟ ਕਦੇ ਨਹੀਂ ਲੱਗਦੀ। ਤੇ ਸਿਰ ਦੇ ਉੱਪਰ ਇੰਨਾ ਡੈਮੇਜ ਹੈ, ਬਾਲਾਂ ਦੇ ਵਿੱਚ 17 ਵਾਰ ਕਰੰਟ ਲੱਗੇ ਹੋਏ ਸਿਰ ਤੇ।
ਅੱਛਾ ਜੀ।
ਕਰੰਟ ਕਦੇ ਵੀ ਐਕਸੀਡੈਂਟ ਤੇ ਕਰੰਟ ਲੱਗਦਾ ਹੀ ਨਹੀਂ। ਤੇ ਰਿਪੋਰਟ ਹੈ, ਪੋਸਟਮਾਰਟਮ ਦੀ ਰਿਪੋਰਟ ਹੈ ਇਹ, ਜਿੱਥੇ ਬਕਾਇਦਾ ਨੰਬਰਸ ਲਿਖੇ ਹੋਏ ਕਿੰਨੀ ਕਿੰਨੀ ਵਾਰ ਕਰੰਟ ਵੱਜਿਆ।
ਮੈਂ ਦੁਬਾਰਾ ਦਿਖਾ ਦਿੰਦੀ ਹਾਂ, ਨੰਬਰਸ ਨੇ, ਤੁਸੀਂ ਨੰਬਰਸ ਦੇਖ ਲਓ ਕਿੰਨੀ ਕਿੰਨੀ ਵਾਰ ਇੱਕ ਇੱਕ ਆਰਗਨ ਦੇ ਉੱਪਰ, ਇਵਨ ਇਹ ਵੀ ਲਿਖਿਆ ਕਿ ਰੈਡਿਸ਼ ਮਾਰਕ, ਬਲੈਕਿਸ਼ ਮਾਰਕ, ਮਤਲਬ ਕਿੰਨੀ ਫ੍ਰੀਕੁਐਂਸੀ ਨਾਲ ਮਾਰਕ ਕੀਤਾ ਗਿਆ, ਕਿੰਨੀ ਵਾਰ ਕੀਤਾ ਗਿਆ, ਉਹ ਚੀਜ਼ ਸਭ ਸਾਡੇ ਸਾਹਮਣੇ ਹੈ। ਮਤਲਬ ਜਿੰਨਾ ਅਸੀਂ ਸੋਚਿਆ ਸੀ ਉਸ ਤੋਂ ਵੀ ਕਈ ਗੁਣਾ ਖੌਫਨਾਕ ਮੌਤ ਦਿੱਤੀ ਹੈ ਪੁਲਿਸ ਨੇ। ਸਰਾਸਰ ਗੁੰਡਾਗਰਦੀ ਹੈ ਪੁਲਿਸ ਦੀ। ਤਾਂ ਇਸ ਚੀਜ਼ ਦਾ ਅਸੀਂ ਬਹੁਤ ਹੀ ਵਿਰੋਧ ਕਰਦੇ ਹਾਂ। ਸਾਰੇ ਕਰਦੇ ਆ, ਅਸੀਂ ਤਾਂ ਕਰ ਹੀ ਰਹੇ ਹਾਂ। ਸਾਡਾ ਤਾਂ ਘਰ ਦਾ ਇਨਸਾਨ ਸੀ। ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗੀ, ਤੁਸੀਂ ਪਲੀਜ਼ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਨਰਿੰਦਰਦੀਪ ਨੂੰ ਜਸਟਿਸ ਮਿਲਿਆ ਜਾਵੇ ਜਲਦ ਤੋਂ ਜਲਦ।
ਭੈਣ ਜੀ, ਜਿਸ ਤਰ੍ਹਾਂ ਅੱਜ ਦਰਜਨਾਂ ਜਥੇਬੰਦੀਆਂ ਇੱਥੇ ਗੋਨਿਆਣੇ ਦੇ ਵਿੱਚ ਇਕੱਠੀਆਂ ਹੋਈਆਂ ਤੁਹਾਡੀ ਸਪੋਰਟ ਦੇ ਵਿੱਚ, ਧੱਕੇ ਜ਼ਬਰ ਦੇ ਖਿਲਾਫ ਆਵਾਜ਼ ਉਠਾਉਣ ਦੇ ਲਈ, ਤਾਂ ਅੱਜ ਕੋਈ ਲੱਗਦਾ ਤੁਹਾਨੂੰ ਉਮੀਦ ਕਿ ਜਿਸ ਤਰ੍ਹਾਂ ਦਰਜਨਾਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਇਸ ਜ਼ਬਰ ਦੇ ਖਿਲਾਫ ਆਈਆਂ ਨੇ, ਕਿ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਲੜਾਈ ਆ ਇਹ ਵੱਡੀ ਲਹਿਰ ਬਣੇਗੀ?
ਜਥੇਬੰਦੀਆਂ ਆਈਆਂ, ਇਹ ਜੋ ਅਸੀਂ ਕਰ ਰਹੇ ਹਾਂ ਉਹ ਮਜ਼ਾਕ ਨਹੀਂ ਹੈ। ਪੁਲਿਸ ਹਲੇ ਵੀ ਇਸ ਚੀਜ਼ ਨੂੰ ਮਜ਼ਾਕ ਸਮਝ ਰਹੀ ਹੈ। Accident is not a joke. ਮੈਂ ਤੁਹਾਨੂੰ ਸਾਰੇ ਪੁਲਿਸ ਵਾਲਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਐਕਸੀਡੈਂਟ ਬੰਦਾ ਪ੍ਰੋਸੈਸ ਕਰ ਲੈਂਦਾ, ਬੰਦਾ ਆਪਦੇ ਆਪ ਨੂੰ ਸੰਭਾਲ ਲੈਂਦਾ ਕਿ ਠੀਕ ਹੈ, ਰੱਬ ਦਾ ਭਾਣਾ ਸੀ, ਵਰਤ ਗਿਆ, ਬੰਦਾ ਜਿਵੇਂ ਤਿਵੇਂ ਬਰਦਾਸ਼ਤ ਕਰ ਲੈਂਦਾ। ਬਟ ਡੈੱਡ ਬੋਡੀ ਜੋ ਅਸੀਂ ਦੇਖੀ ਹੈ, ਜੋ ਸਾਨੂੰ ਸ਼ੱਕ ਸੀ, ਜੋ ਅਸੀਂ ਵਰਬਲ ਕਮਿਊਨੀਕੇਸ਼ਨ ਡਾਕਟਰ ਨੇ ਕੀਤਾ, ਰਿਪੋਰਟ ਹੈ ਜੀ ਸਾਡੇ ਕੋਲੇ, ਅਸੀਂ ਇਹਨਾਂ ਨੂੰ ਰਿਪੋਰਟ ਦਿਖਾਈ ਹੈ ਆਪਣੀ। ਸਾਡੀ ਰਿਪੋਰਟ ਬਹੁਤ ਸਾਰੇ ਚੈਨਲਸ ਤੇ ਵਾਇਰਲ ਹੋ ਰਹੀ ਹੈ ਹੁਣ ਵੀ। ਤਾਂ ਉਸ ਬੇਸ ਤੇ ਉਹੀ ਸਭ ਦੇਖ ਕੇ, ਸੁਣ ਕੇ, ਸਾਡਾ ਸੱਚ ਸੁਣ ਕੇ ਹੀ ਜਥੇਬੰਦੀਆਂ ਸਾਡੇ ਨਾਲ ਜੁੜੀਆਂ ਕਿ ਐਕਸੀਡੈਂਟ ਨਹੀਂ ਹੈ, ਇਹ ਇਲੈਕਟ੍ਰਿਕ ਸ਼ੌਕ ਹੈ, ਇਹ ਫੁੱਲੀ ਪਲਾਨਡ ਮਰਡਰ ਸੀ ਜੋ CIA staff 2 ਵੱਲੋਂ ਹੋਇਆ।
ਜੀ। ਔਰ ਹੁਣ ਜਥੇਬੰਦੀਆਂ ਨੇ ਅੱਜ ਇੱਥੇ ਕੀ ਐਲਾਨ ਕੀਤਾ ਹੈ ਜੀ ਅਗਲੇ ਐਕਸ਼ਨ ਦਾ?
ਉਹ ਅਸੀਂ ਹਲੇ ਕਿਸੇ ਨਤੀਜੇ ਤੇ ਨਹੀਂ ਪਹੁੰਚੇ, ਮੀਟਿੰਗ ਚੱਲ ਰਹੀ ਹੈ। ਮੈਂ ਮੀਟਿੰਗ 'ਚ ਉੱਠ ਕੇ ਜਸਟ ਮੈਂ ਪਾਣੀ ਪੀਣ ਆਈ ਸੀ।
ਨਹੀਂ, ਪਰ ਇੱਕ ਐਲਾਨ ਤਾਂ ਕੀਤਾ ਹੈ ਕਿ ਕੱਲ ਨੂੰ ਗੋਨਿਆਣਾ ਸ਼ਹਿਰ
ਉਹ ਚੱਲ ਰਿਹਾ ਐਗਜ਼ੈਕਟਲੀ, ਉਹ ਹੋ ਰਿਹਾ। ਬਸ ਕੱਲ ਪਹਿਲਾ ਕਦਮ ਸਾਡਾ ਇਹ ਹੈ ਕਿ ਕੱਲ ਅਸੀਂ ਗੋਨਿਆਣਾ ਮੰਡੀ ਬੰਦ ਕਰ ਰਹੇ ਹਾਂ। ਸਾਡੀ ਗੋਨਿਆਣਾ ਮੰਡੀ ਸਾਡੇ ਨਾਲ ਹੈ। ਸਾਡੇ ਜਥੇਬੰਦੀਆਂ ਜਿੰਨੇ ਵੀ ਨੇ ਸਾਰੇ ਜੋ ਜਸਟਿਸ ਲਈ ਲੜ ਰਹੇ ਨੇ, ਇਨਸਾਫ ਲਈ ਲੜ ਰਹੇ ਨੇ, ਲੋਕ ਜੁੜੇ ਨੇ, ਸਭ ਸਾਡੇ ਨਾਲ ਨੇ। ਅਸੀਂ ਇਸ ਚੀਜ਼ ਲਈ ਲੜਾਂਗੇ ਤੇ ਕੱਲ ਮੰਡੀ ਬੰਦ ਹੈ, this is for sure.
ਕੋਈ ਸਰਕਾਰ ਵੱਲੋਂ ਹੁਣ ਤੱਕ ਤੁਹਾਡੇ ਨਾਲ ਕੰਟੈਕਟ ਕੀਤਾ ਗਿਆ, ਭਗਵੰਤ ਮਾਨ ਵੱਲੋਂ ਜਾਂ ਕਿਸੇ MLA ਵੱਲੋਂ, ਜਾਂ ਕਿਸੇ ਨੇ ਕੋਈ ਇਸ ਧੱਕੇ ਦੇ ਖਿਲਾਫ ਤੁਹਾਡੇ ਨਾਲ, ਤੁਹਾਡੇ ਘਰ ਕੋਈ ਸਰਕਾਰ ਦੇ ਨੁਮਾਇੰਦੇ ਆਏ ਹੋਣ?
ਕੋਈ ਵੀ ਪੋਲੀਟੀਕਲ ਪਾਰਟੀ, ਸਭ ਨੇ ਮੌਨ ਵਰਤ ਧਾਰਨ ਕਰ ਲਿਆ। ਜਿਸ ਦਿਨ ਦਾ ਐਕਸੀਡੈਂਟ ਹੋਇਆ, ਜਿਸ ਦਿਨ ਦੀ ਮੀਡੀਆ ਅਪਰੋਚ ਕਰ ਰਹੀ ਹੈ, ਮੈਂ ਹਰ ਕਿਸੇ ਨੂੰ, ਹਰ ਪੋਲੀਟੀਕਲ ਪਾਰਟੀ ਨੂੰ ਅਪਰੋਚ ਕਰ ਰਹੀ ਹਾਂ ਕਿ ਆ ਕੇ ਸਾਡੀ ਗੱਲ ਤਾਂ ਸੁਣੋ। ਮੈਂ ਪੋਲੀਟੀਕਲ ਪਾਰਟੀ ਨੂੰ ਨਹੀਂ ਮੈਂ ਕਰ ਰਹੀ, ਮੈਂ ਕਹਿ ਰਹੀ ਹਾਂ ਐਟਲੀਸਟ ਜਸਟਿਸ ਲਈ ਆਓ, ਇਨਸਾਫ ਲਈ ਆਓ, ਸਾਡੀ ਗੱਲ ਸੁਣੋ। ਸਾਡੇ ਨਾਲ ਆਹ ਹੋ ਗਿਆ, ਅੱਜ ਸਾਡੇ ਨਾਲ ਹੋਇਆ, ਕੱਲ ਤੁਹਾਡੇ ਨਾਲ ਵੀ ਹੋ ਸਕਦਾ। ਆਪਣੀ ਯੂਥ ਕਿੱਧਰ ਜਾ ਰਹੀ ਹੈ? ਇਹ ਪਿਕਚਰ ਵਾਂਗੂ ਉੜਤਾ ਪੰਜਾਬ, ਇਹ ਸੱਚੀ ਪੰਜਾਬ ਮੈਨੂੰ ਉੜਦਾ ਹੀ ਨਜ਼ਰ ਆ ਰਿਹਾ।
ਆਏਂ ਨਾ ਹੋਵੇ ਕਿ ਬੱਚਾ ਬੱਚਾ ਇਦਾਂ ਹੀ ਮਰਦਾ ਰਵੇ। ਅੱਜ ਇੱਕ ਹੋਰ ਕੇਸ ਸਾਹਮਣੇ ਆਇਆ, ਜਿਹੜਾ 26 ਤਰੀਕ ਨੂੰ ਮੌਤ ਹੋਈ ਹੈ, ਪੁਲਿਸ ਨੇ ਮਾਰਿਆ ਉਹਨਾਂ ਨੂੰ ਵੀ। ਆਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਇਹਨਾਂ ਦਾ। ਆਹ ਕੀ ਗੁੰਡਾਗਰਦੀ ਲਾਈ ਹੈ ਪੁਲਿਸ ਨੇ? ਇਸ ਚੀਜ਼ ਨੂੰ ਬੰਦ ਕਰਨਾ ਹੀ ਹੋਊਗਾ ਜਲਦੀ, ਵਰਨਾ ਇਹਨਾਂ ਦੀ ਆਦਤ ਬਣ ਜਾਣੀ ਹੈ, ਇਹ ਰੋਜ਼ ਦਾ ਹੀ ਕੰਮ ਬਣ ਜਾਣਾ।
ਪਿਛਲੇ ਦਿਨੀ ਇੱਕ ਕਰਨਲ ਨੂੰ, ਫੌਜ ਦੇ ਵੱਡੇ ਅਫਸਰ ਨੂੰ ਪਟਿਆਲਾ ਦੇ ਵਿੱਚ ਕੁੱਟਮਾਰ ਦਾ ਮਾਮਲਾ ਆਇਆ, ਜਿਹੜਾ ਪੁਲਿਸ ਨੇ ਇਸ ਤਰ੍ਹਾਂ ਕੀਤਾ, ਉਹ ਚੱਲ ਰਿਹਾ। ਉਸ ਤੋਂ ਬਾਅਦ ਪੂਰੇ ਪੰਜਾਬ ਚੋਂ ਕਿੰਨੇ ਸਾਰੇ ਮਾਮਲੇ ਆਏ। ਇਹ ਭੈਣ ਖੜੀ ਹੈ ਜਿਉਣ ਵਾਲਾ ਪਿੰਡ ਤੋਂ, ਇਹ ਕਹਿ ਰਹੀ ਹੈ ਕਿ ਮੇਰੇ ਭਰਾ ਨੂੰ ਇਦਾਂ ਕੋਹ ਕੋਹ ਕੇ, ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਤਾਂ ਇਹ ਵਰਤਾਰਾ ਕਿਉਂ ਹੋ ਰਿਹਾ ਜੀ ਇੰਜ?
ਮੈਨੂੰ ਇਹ ਸਮਝ ਨਹੀਂ ਆਉਂਦੀ ਪੁਲਿਸ ਦਾ ਮਤਲਬ ਕੀ ਹੈ। ਜੋ ਅਸੀਂ ਬਚਪਨ 'ਚ ਪੜ੍ਹਦੇ ਰਹੇ ਹਾਂ ਵੀ ਇਹ ਤਾਂ ਰਕਸ਼ਕ ਨੇ ਸਾਡੇ। ਬੱਚਾ ਮੇਰਾ ਬੋਲਦਾ ਹੈ, पुलिस, पुलिस तो हमारी टीचर बोलती है अच्छी होती है। ਮੇਰਾ ਬੱਚਾ ਇਹ ਬੋਲਦਾ ਹੈ, ਪਰ ਜਦੋਂ ਉਹਨੂੰ ਇਹ ਦੱਸਿਆ ਕਿ ਪੁਲਿਸ ਨੇ ਮਾਰਿਆ ਤੇ ਪੁਲਿਸ ਦੇਖ ਕੇ ਭੱਜਦਾ ਹੈ ਉਹ। ਇੱਕ ਇਹ ਡਰ ਜਿਹੜਾ ਜੋ ਵੀ ਇਹ ਕਰਨਾ ਚਾਹ ਰਹੇ ਹੈ, ਜੋ ਵੀ ਇਹਨਾਂ ਨੂੰ ਪੁਲਿਸ ਆਪਣਾ ਰਾਜ ਚਲਾਉਣਾ ਚਾਹ ਰਹੀ ਹੈ, ਸਿਸਟਮ ਨੂੰ ਫੋਲੋ ਹੀ ਨਹੀਂ ਕਰ ਰਹੇ ਕੋਈ। ਤੁਸੀਂ ਖੁਦ ਹੀ ਸਿਸਟਮ ਬਣਾਉਂਦੇ ਹੋ, ਤੁਸੀਂ ਖੁਦ ਹੀ ਸਿਸਟਮ ਨੂੰ ਫੇਲ ਕਰਦੇ ਹੋ। ਅਸੀਂ ਲੋਕ ਅਸੀਂ ਕਿੱਧਰ ਜਾਈਏ? ਕਿਹਨੂੰ ਅਸੀਂ ਆਪਣੀ ਦੁਹਾਈ ਲਾਈਏ? ਰਕਸ਼ਕ ਹੀ ਭਕਸ਼ਕ ਬਣ ਚੁੱਕੇ ਆ ਅੱਜ। ਅਸੀਂ ਆਮ ਆਦਮੀ ਪਾਰਟੀ ਤੁਸੀਂ ਨਾਮ ਰੱਖ ਲਿਆ, ਆਮ ਆਦਮੀ ਪਾਰਟੀ, ਕੀ ਇਹ ਨਾਮ ਸਹੀ ਹੈ ਤੁਹਾਡਾ, ਆਮ ਆਦਮੀ ਪਾਰਟੀ? ਤੁਸੀਂ ਆਮ ਆਦਮੀ ਪਾਰਟੀ ਨੂੰ ਟੌਰਚਰ ਕਰ ਰਹੇ ਹੋ, ਆਮ ਆਦਮੀ ਨੂੰ ਟੌਰਚਰ ਕਰ ਰਹੇ ਹੋ ਉਹਨਾਂ ਨੂੰ ਮਾਰ-ਮਾਰ ਕੇ। ਕੀ ਇਹ ਸਹੀ ਹੈ? ਤੁਸੀਂ ਆਪਣੇ ਨਾਮ ਤੋਂ ਕੀ ਤੁਸੀਂ ਖੁਦ ਕਹਿੰਦੇ ਹੋ ਕਿ ਜਸਟੀਫਾਈਡ ਹੈ ਨਾਮ ਤੁਹਾਡਾ? ਪਹਿਲਾਂ ਅਸੀਂ ਬਹੁਤ ਵਿਸ਼ਵਾਸ ਕਰਕੇ ਤੁਹਾਨੂੰ ਵੋਟ ਪਾਈ, ਵਿਸ਼ਵਾਸ ਕਰਕੇ ਸਾਡੀ ਸਾਰੀ ਗੋਨਿਆਣਾ ਮੰਡੀ ਨੇ ਤੁਹਾਨੂੰ ਸਮਰਥਨ ਦਿੱਤਾ। ਅਸੀਂ ਸਾਰਿਆਂ ਨੇ ਝਾੜੂ ਚੱਕੇ, ਸਾਰਿਆਂ ਨੇ ਝਾੜੂ ਫੇਰੇ। ਹੁਣ ਲੱਗਦਾ ਸਾਨੂੰ ਇੱਕ ਵਾਰ ਫੇਰ ਸਾਡੀ ਅੰਤਰਾਤਮਾ ਜਿਸ ਤਰ੍ਹਾਂ ਤੁਸੀਂ ਦੁਖਾ ਰਹੇ ਹੋ, ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਫੇਰ ਇਕੱਠਾ ਹੋ ਕੇ ਝਾੜੂ ਚੱਕਣਾ ਪੈਣਾ ਹੈ ਦੁਬਾਰਾ, ਪਰ ਤੁਹਾਡੇ ਖਿਲਾਫ, ਤੁਹਾਡੇ ਨਾਲ ਨਹੀਂ।
ਜੀ। ਭੈਣ ਜੀ, ਤੁਹਾਡੇ ਭਰਾ ਨੂੰ ਵੀ ਜਿਵੇਂ ਭੈਣ ਦੱਸ ਰਿਹਾ ਇਸ ਤਰ੍ਹਾਂ ਪੁਲਿਸ ਨੇ ਕੁੱਟਿਆ, ਉਹ ਕੀ ਕਹਾਣੀ ਹੈ?
ਬਹੁਤ ਜੀ ਧੱਕਾ ਕਰਿਆ ਮੇਰੇ ਵੀਰ ਨਾਲ ਜੀ। ਮੁਲਾਜ਼ਮ ਰਲ ਕੇ ਆਪ ਹੀ ਵਕਾਉਂਦੇ ਰਹੇ, ਆਪ ਹੀ ਖਾਂਦੇ ਪੀਂਦੇ ਰਹੇ ਜੀ, ਤੇ ਆਣ ਕੇ ਚੁੱਕ ਕੇ ਠੇਕੇ ਵਾਲੇ ਨਾਲ ਰਲ ਕੇ ਤੇ ਮੇਰੇ ਭਰਾ ਨੂੰ ਇੰਨੀ ਮੌਤ ਗੰਦੀ ਮਾਰਿਆ ਜੀ, ਫੋਟੋ ਨਹੀਂ ਕੱਲ੍ਹ ਸਾਥੋਂ ਦੇਖੀ ਗਈ। ਜੀਭ ਤਾਲੀਏ ਨਾਲ ਲੱਗੀ ਹੋਈ ਸੀ, ਆਨੇ ਉਹਦੇ ਖੁੱਲ੍ਹੇ ਪਏ ਜੀ, ਵੇਖ ਕੇ ਬਹੁਤ ਜ਼ਿਆਦਾ ਮਨ ਖਰਾਬ ਹੁੰਦਾ ਜੀ। ਮੇਰੀ ਭਰਜਾਈ ਆਵੇ ਬੱਜੋ ਰੱਤੀ ਆ, ਭਤੀਜਾ ਉਹ ਬੱਜੋ ਰੱਤਾ, ਛੋਟੇ ਜਿਹੇ ਨੂੰ ਅਟੈਕ ਆ। ਬਹੁਤ ਜ਼ਿਆਦਾ ਧੱਕਾ ਹੋਇਆ, ਕੁੱਟ-ਕੁੱਟ ਮਾਰਤਾ ਮੇਰਾ ਭਰਾ ਜੀ। ਤੇ ਗਾਂਹ ਡਾਕਟਰ ਵੀ ਨਹੀਂ ਦੱਸਦੇ ਪਏ ਵੀ ਕਿਵੇਂ ਹੋਇਆ ਕੀ ਨਹੀਂ, ਪੈਸਾ ਧੱਕਿਆ ਧੁੱਕਿਆ ਲੱਗਦਾ। 5 ਦਿਨ ਹੋ ਗਏ ਮੇਰੇ ਵੀਰ ਦੀ ਲਾਸ਼ ਰੁਲਦੀ ਨੂੰ। ਅੱਜ ਅਸੀਂ ਧੱਕੇ ਖਾਂਦੇ ਫਿਰਦੇ ਹਾਂ, ਜਿੱਥੇ ਸਾਨੂੰ ਕਹਿੰਦੇ ਕੋਈ ਉੱਥੇ ਹੀ ਅਸੀਂ ਜਾਂਦੇ ਹਾਂ, ਕੋਈ ਸੁਣਵਾਈ ਨਹੀਂ ਹੁੰਦੀ ਸਾਡੀ। ਬਹੁਤ ਬੁਰਾ ਹਾਲ ਕੀਤਾ ਮੇਰੇ ਵੀਰ ਦਾ ਜੀ। ਇੰਨਾ ਵਧੀਆ ਲੈ ਕੇ ਗਏ ਹੱਸਦੇ ਖੇਡਦੇ ਨੂੰ, ਉਹਨੂੰ ਆਏਂ ਵੀ ਸੀ ਮੇਰੇ ਕੋਲੋਂ ਖਾਂਦੇ ਪੀਂਦੇ ਸੀ, ਮੇਰੇ ਤੋਂ ਸਮਾਨ ਰੋਸਟਡ ਵੀ ਲੈ ਕੇ ਜਾਂਦੇ ਸੀ, ਦਾਰੂ ਵੀ ਲੈ ਕੇ ਜਾਂਦੇ ਸੀ। ਜੀ, ਜਿਉਣ ਵਾਲਾ।
ਅੱਛਾ।
ਜਿਉਣ ਵਾਲੇ ਤੋਂ ਆ ਪਿੰਡ ਸਾਡਾ, ਤੇ ਮੇਰੇ ਭਰਾ ਦੀ ਲਾਸ਼ ਅੱਜ ਪੰਜ ਗਰਾਈਂ ਰੁਲ ਰਹੀ ਆ।
ਜੀ।
5 ਦਿਨ ਹੋ ਗਏ ਅੱਜ ਜੀ। ਭਰਜਾਈ ਮੇਰੀ ਦੀ ਲੱਤ ਟੁੱਟੀ ਆ, ਇੱਕ ਗੁਰਦਾ ਹੈ ਨਹੀਂ, ਭਤੀਜੇ ਦੀ ਮੇਰੇ ਦੀ ਆ ਵੀ ਪਹਿਲਾਂ ਵੱਢ ਟੁੱਕ ਕਰਤੀ ਸੀ ਜੀ, ਇੱਕ ਦਾ ਦੂਜਾ ਉਹ ਦੂਜਾ ਅਟੈਕ ਦੀ ਸ਼ਿਕਾਇਤ ਆ।
ਬਹੁਤ ਜ਼ਿਆਦਾ ਅਸੀਂ ਵਿਚਾਰੇ ਇੱਥੇ।
ਤੁਸੀਂ ਦੇਖ ਸਕਦੇ ਹੋ, ਇੱਕ ਇਹ ਪਤਨੀ ਹੈ ਜਿਹੜੀ ਇਹ ਕਹਿ ਰਹੀ ਹੈ ਕਿ ਮੇਰੇ ਘਰ ਵਾਲੇ ਨਰਿੰਦਰਦੀਪ ਨੂੰ ਪੁਲਿਸ ਨੇ ਕਰੰਟ ਲਾ ਲਾ ਕੇ ਮਾਰਿਆ ਹੈ। ਦੂਜੇ ਪਾਸੇ ਇਹ ਭੈਣ ਹੈ ਜਿਉਣ ਵਾਲੇ ਤੋਂ, ਇਹ ਕੈਮਰੇ ਤੇ ਤੁਹਾਡੇ ਸਾਹਮਣੇ ਬੋਲ ਰਹੀ ਹੈ ਕਿ ਮੇਰੇ ਭਰਾ ਨੂੰ ਪੁਲਿਸ ਨੇ ਕੋਹ ਕੋਹ ਕੇ ਮਾਰਿਆ ਹੈ। ਇੱਕ ਪਿਛਲੇ ਦਿਨੀ ਤੁਸੀਂ ਔਰਤ ਜਸਵਿੰਦਰ ਕੌਰ ਦੇਖੀ ਹੈ, ਜਿਹੜੀ ਇੱਕ ਕਰਨਲ ਬਾਠ ਦੀ ਪਤਨੀ ਸੀ ਪਟਿਆਲਾ ਤੋਂ, ਜਿਹੜੀ ਲਗਾਤਾਰ ਪਿਛਲੇ 4 ਮਹੀਨਿਆਂ ਤੋਂ ਮੀਡੀਆ 'ਚ ਗਰਜ ਰਹੀ ਹੈ ਕਿ ਮੇਰੇ ਘਰ ਵਾਲੇ ਕਰਨਲ ਪੁਸ਼ਪਿੰਦਰ ਬਾਠ ਨੂੰ ਤੇ ਉਹਦੇ ਪੁੱਤਰ ਅੰਗਦ ਨੂੰ ਪੁਲਿਸ ਨੇ ਬੁਰੀ ਤਰ੍ਹਾਂ ਕੋਹਿਆ, ਬੁਰੀ ਤਰ੍ਹਾਂ ਕੁਚਲਿਆ। ਹੁਣ ਇਹ ਸਾਰੀਆਂ ਜਿਹੜੀਆਂ ਭੈਣਾਂ ਨੇ ਜਾਂ ਜਿਹੜੀਆਂ ਕਿਸੇ ਵਿਅਕਤੀ ਦੀਆਂ ਪਤਨੀਆਂ ਨੇ, ਜੇ ਉਹ ਪੁਲਿਸ ਦੇ ਉੱਪਰ ਇੰਨੇ ਗੰਭੀਰ ਦੋਸ਼ ਲਾ ਰਹੀਆਂ ਨੇ ਤੇ ਸਾਡੇ ਪੰਜਾਬ ਦੇ DGP ਸਾਹਿਬ ਕਿੱਥੇ ਨੇ? ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿੱਥੇ ਨੇ, ਜਿਹੜੇ ਇਹ ਕਹਿੰਦੇ ਹੁੰਦੇ ਸੀ ਕਿ ਕਿਸੇ ਦੀ ਅੱਖ 'ਚ ਮੈਂ ਹੰਝੂ ਨਹੀਂ ਦੇਖ ਸਕਦਾ? ਅੱਜ ਲੋਕ ਇਹ ਕਹਿਣ ਲਈ ਮਜਬੂਰ ਹੋ ਰਹੇ ਨੇ ਕਿ ਸਾਨੂੰ ਤਾਂ ਉਹ ਭਗਵੰਤ ਮਾਨ ਚਾਹੀਦਾ ਜਿਹੜਾ 2022 ਤੋਂ ਪਹਿਲਾਂ ਹੁੰਦਾ ਸੀ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਅੱਜ ਭਗਵੰਤ ਮਾਨ ਸਾਹਿਬ ਬਦਲ ਚੁੱਕੇ ਨੇ, ਉਹਨਾਂ ਦੀ ਸੋਚ ਬਦਲ ਚੁੱਕੀ ਹੈ, ਉਹਨਾਂ ਦਾ ਅਮਲ ਬਦਲ ਚੁੱਕਿਆ। ਤੇ ਅੱਜ ਤੁਸੀਂ ਦੇਖਿਆ, ਇਹ ਭੈਣ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਵੋਟਾਂ ਪਾਈਆਂ, ਅਸੀਂ ਝਾੜੂ ਚੱਕੇ, ਤੇ ਅੱਜ ਆਮ ਆਦਮੀ ਪਾਰਟੀ ਦਾ ਕੋਈ ਵਿਅਕਤੀ ਸਾਡੇ ਦੁੱਖ ਦੇ ਵਿੱਚ ਸਾਡੇ ਨਾਲ ਖੜਨ ਦੇ ਲਈ ਨਹੀਂ ਆਇਆ। ਹੁਣ ਤੁਸੀਂ ਪੂਰਾ ਪੰਜਾਬ ਦੇਖ ਰਹੇ ਹੋ, ਫੈਸਲਾ ਤੁਸੀਂ ਕਰਨਾ ਹੈ ਇਹ ਕਿੱਧਰ ਨੂੰ ਕਹਾਣੀ ਲੈ ਕੇ ਜਾਣੀ ਹੈ, ਇਹਨੂੰ ਠੱਲ ਪਾਉਣੀ ਹੈ ਜਾਂ ਇਹ ਚੱਲਣ ਦੇਣੀ ਹੈ। ਵੈਸੇ 6 ਮਹੀਨੇ ਪਹਿਲਾਂ ਤੋਂ ਕੁਝ ਸਿਆਣੇ ਲੋਕ ਇਹ ਕਹਿ ਰਹੇ ਸੀ ਕਿ ਪੰਜਾਬ 'ਚ ਪੁਲਸੀਆ ਸਟੇਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀਆਂ ਰੋਜ਼ਾਨਾ ਖਬਰਾਂ ਆਉਂਦੀਆਂ ਨੇ, ਪੁਲਿਸ ਨੇ ਇੱਥੇ ਐਨਕਾਊਂਟਰ ਕਰਤਾ, ਪੁਲਿਸ ਨੇ ਉੱਥੇ ਐਨਕਾਊਂਟਰ ਕਰਤਾ, ਅੱਜ ਇੱਥੇ ਲੱਤਾਂ 'ਚ ਗੋਲੀਆਂ ਮਾਰੀਆਂ, ਅੱਜ ਉੱਥੇ ਮਾਰੀਆਂ। ਬਹੁਤ ਸਾਰੇ ਲੋਕਾਂ ਨੂੰ ਐ ਵੀ ਲੱਗਦਾ ਵੀ ਬਹੁਤ ਵਧੀਆ ਜੀ, ਪੁਲਿਸ ਕਾਰਵਾਈਆਂ ਕਰ ਰਹੀ, ਪਰ ਸਿਆਣੇ ਲੋਕ ਕਹਿ ਰਹੇ ਸੀ ਵੀ ਭਾਈ ਇਹ ਪੁਲਿਸ ਰਾਜ ਨੂੰ ਸ਼ਹਿ ਮਿਲ ਰਹੀ ਹੈ। ਤੇ ਜਿਵੇਂ 1984 ਦੇ ਦਹਾਕੇ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਸੈਂਕੜੇ ਹਜ਼ਾਰਾਂ ਲੋਕਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ, ਜਿਨ੍ਹਾਂ ਦੇ ਵਿੱਚ ਬਾਅਦ ਚ ਅਦਾਲਤਾਂ ਨੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦਿੱਤੀਆਂ। ਪਿਛਲੇ 4 ਮਹੀਨਿਆਂ 'ਚ ਕਿੰਨੇ ਸਾਰੇ ਕੇਸਾਂ ਦੇ ਵਿੱਚ ਪੰਜਾਬ ਦੀ ਹਾਈ ਕੋਰਟ ਸਮੇਤ ਅਦਾਲਤਾਂ ਨੇ ਪੁਲਿਸ ਅਫਸਰਾਂ ਨੂੰ ਵੱਡੀਆਂ ਸਜ਼ਾਵਾਂ ਦਿੱਤੀਆਂ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ। ਹੁਣ ਇੱਥੇ ਕਹਾਣੀ ਰੋਕਣੀ ਹੈ ਜਾਂ ਅੱਗੇ ਚੱਲਣ ਦੇਣੀ ਹੈ, ਇਹ ਤੈਅ ਸਰਕਾਰ ਨੇ ਵੀ ਕਰਨਾ ਹੈ, ਇਹ ਤੈਅ ਪੰਜਾਬ ਦੀ ਮਾਣਮੱਤੀ ਜਨਤਾ ਨੇ ਵੀ ਕਰਨਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।